ਆਹ ਵੇਖੋ ਬਾਈ ਜੀ ਵੀਡੀਓ, ਆਹ ਦੇਖੋ ਇੱਕ ਗੱਡੀ ਆ ਕੇ ਰੁਕੀ ਬਾਈ ਜੀ। ਦੇਖਦੇ ਹੋ ਬਾਈ ਜੀ, ਜੇ ਵੀ ਤੁਸੀਂ ਵੀ ਇਸ ਤਰ੍ਹਾਂ ਕਿਤੇ ਪਾਰਕਿੰਗ ਖੜਾਉਂਦੇ ਹੋ ਗੱਡੀ ਤਾਂ ਆਹ ਵੀਡੀਓ ਜ਼ਰੂਰ ਦੇਖਿਓ। ਇਹ ਦੇਖੋ ਬਾਈ ਜੀ, ਆਹ ਇੱਕ ਡੋਲ ਜਿਹਾ ਇਹਦੇ ਹੱਥ 'ਚ ਫੜਿਆ ਹੋਇਆ ਲੇਡੀ ਦੇ। ਉਹ ਬੰਦਾ ਕਹਿੰਦਾ ਕਹਿੰਦਾ ਇਹਨੂੰ ਉੱਧਰ ਕਿੱਧਰ ਲੈ ਕੇ ਚੱਲੇਗੀ, ਕਹਿੰਦਾ ਗੱਡੀ ਦੇ ਵਿੱਚ ਹੀ ਧਰ ਦੇ। ਦੇਖਦੇ ਜਾਓ ਬਾਈ ਜੀ। ਲਓ ਬਾਈ ਜੀ, ਇਹਨੇ ਇਹਦੇ ਵਿੱਚ ਧਰਤਾ, ਤਾਕੀ ਖੋਲ੍ਹੀ। ਇਹ ਦੇਖੋ ਬਾਈ ਜੀ, ਇਹ ਇੱਦਾਂ ਹੀ ਚਲੇ ਗਏ। ਦੇਖੋ ਬਾਈ ਜੀ, ਗੱਡੀ ਲੋਕ ਵੀ ਨਹੀਂ ਕੀਤੀ ਲੱਗਦਾ। ਬਾਕੀ ਅੱਗੇ ਦੇਖਦੇ ਹਾਂ ਬਾਈ ਜੀ ਕੀ ਬਣਦਾ। ਲਓ ਜੀ, ਇਹ ਤਾਂ ਚਲੇ ਗਏ ਇੱਥੋਂ। ਦੇਖਦੇ ਜਾਓ ਬਾਈ ਜੀ ਅੱਗੇ ਵੀਡੀਓ 'ਚ ਕੀ ਬਣਦਾ। ਇਹ ਉਹ ਦੇਖੋ ਬਾਈ ਜੀ, ਉੱਧਰੋਂ ਕੋਈ ਬੱਚੇ ਆਉਂਦੇ ਆ ਦੋ, ਇੱਕ ਛੋਟਾ ਜਿਹਾ ਗੋਦੀ ਚੁੱਕਿਆ ਹੋਇਆ ਬੱਚਾ ਉਸਨੇ। ਇਹ ਲਓ ਬਾਈ ਜੀ, ਇਹ ਆ ਗਏ ਗੱਡੀ ਦੇ ਕੋਲ ਦੀ ਗੁਜ਼ਰ ਰਹੇ ਸੀ। ਦੇਖੋ ਬਾਈ ਜੀ, ਉਹਦੀ ਲੱਗਦਾ ਨਜ਼ਰ ਪੈ ਗਈ ਅਤੇ ਇੱਧਰੋਂ ਅੱਗੇ ਜਾ ਕੇ ਦੇਖੋ ਬਾਈ ਜੀ, ਇਹ ਵਾਪਸ ਮੁੜਿਆ ਬੱਚਾ। ਦੇਖੋ ਬਾਈ ਜੀ ਕੀ ਕਰਦਾ, ਬਾਕੀ ਦੇਖਿਓ ਤੁਸੀਂ ਵੀ। ਇਹ ਲਓ ਬਾਈ ਜੀ, ਇਹਨੇ ਦੇਖਿਆ ਇਹਦੇ ਵਿੱਚ ਖਿਡੌਣਾ ਦਿਖਿਆ ਇਹਨੂੰ ਮਤਲਬ ਕਿ। ਇਹ ਦੇਖੋ ਬਾਈ ਜੀ, ਦੇਖਦੇ ਜਾਓ ਇਹ ਕੀ ਕਰਦਾ ਹੈ ਬਾਈ ਜੀ। ਆਹ ਦੇਖੋ, ਇੱਥੋਂ ਦੀ ਹੋਰ ਵੀ ਗੁਜ਼ਰ ਰਿਹਾ, ਬੱਚਾ ਵੀ ਲੰਘਿਆ ਜਾ ਰਿਹਾ। ਇਹ ਪਤਾ ਨਹੀਂ ਅੱਗੇ ਪਿੱਛੇ ਜੇ ਹੁੰਦਾ। ਇਹ ਲਓ ਬਾਈ ਜੀ, ਇਹ ਦੇਖਦੇ ਜਾਓ ਇਸ ਬੱਚੇ ਨੇ ਕੀ ਕੀਤਾ। ਇਹ ਲਓ ਬਾਈ ਜੀ, ਇਹਨੇ ਬੱਚੇ ਨੂੰ ਦਿੱਤਾ ਥੱਲੇ ਬਿਠਾ। ਦੇਖੋ ਬਾਈ ਜੀ, ਅੱਜ ਕੱਲ੍ਹ ਬੱਚੇ ਤਾਂ ਬੱਚੇ ਹੀ ਹੁੰਦੇ ਨੇ। ਇਹ ਦੇਖੋ, ਚੱਕਿਆ ਨੇ ਪੱਥਰ। ਲਓ ਬਾਈ ਜੀ, ਆ ਚੱਕੋ, ਮਾਰਿਆ ਸ਼ੀਸ਼ੇ ਦੇ ਉੱਤੇ। ਉਹ ਚੱਕੋ, ਭੰਨਤਾ ਸ਼ੀਸ਼ਾ। ਦੇਖੋ ਬਾਈ ਜੀ, ਕਿੰਨੀ ਮਹਿੰਗੀ ਗੱਡੀ ਹੈ। ਬਾਕੀ ਗੱਡੀ ਦਾ ਸ਼ੀਸ਼ਾ ਵੀ ਮਹਿੰਗਾ ਹੀ ਹੁੰਦਾ। ਇਹ ਦੇਖੋ ਬਾਈ ਜੀ, ਇਹ ਤਾਂ ਪਰ ਬੱਚਾ, ਇਹ ਤਾਂ ਨਾ ਸਮਝ ਹੈ, ਇਹਨੂੰ ਕੀ ਪਤਾ ਹੈ, ਇਹਨੂੰ ਤਾਂ ਸੋਹਣਾ ਲੱਗੀ ਆ ਵਿੱਚ ਆਹ ਡੋਲ ਜੀ। ਹੂੰ, ਦੇਖੋ ਬਾਈ ਜੀ, ਇਹਦੇ ਭਾਅ ਤਾਂ ਇਹ ਖਿਡੌਣਾ ਹੀ ਹੈ। ਦੇਖੋ, ਇਹਦਾ ਨਾ ਸਮਝ ਹੀ ਵੱਜੂਗਾ। ਬਾਕੀ ਉਹ ਆ ਗਿਆ ਉੱਧਰੋਂ ਬਾਈ ਜੀ, ਉਹ ਦੋਨੇ ਮੀਆਂ ਬੀਵੀ। ਇਹ ਬੱਚਾ ਭੱਜਣ ਲੱਗਦਾ ਡਰ ਕੇ, ਉਹ ਫੜ ਲੈਂਦੇ ਆ। ਲਓ ਬਾਈ ਜੀ, ਕਿਉਂ ਗੁੱਸਾ ਤਾਂ ਬਾਈ ਜੀ ਬਹੁਤ ਆਉਂਦਾ ਹੈ ਜਦੋਂ ਕੋਈ ਵੀ ਤੁਹਾਡੀ ਚੀਜ਼ ਨੂੰ ਨੁਕਸਾਨ ਪਹੁੰਚਾ ਦੇਵੇ। ਬਾਕੀ ਕਿਤੇ ਵੀ ਕਿਤੇ ਪਾਰਕਿੰਗ ਕਰਦੇ ਹੋ ਬਾਈ ਜੀ, ਇਹ ਤਾਂ ਬਾਕੀ ਬੱਚੇ ਨੇ, ਧਿਆਨ ਨਾਲ ਖੜ੍ਹਾਇਆ ਕਰੋ। ਬੱਚੇ ਨੂੰ ਕੌਣ ਸਮਝਾਵੇ, ਉਹਨੂੰ ਤਾਂ ਇਹ ਸੋਹਣੀ ਲੱਗੀ ਵਿੱਚੋਂ। ਦੇਖੋ ਬਾਈ ਜੀ, ਬਾਕੀ ਕੀ ਕਹੋਗੇ। ਉਹ ਦੇਖੋ, ਉਹ ਆਪਦਾ ਸਿਰ ਜਿਹਾ ਖੁਰਕਦਾ। ਇੱਕ ਜਨਾਨੀ ਉੱਧਰੋਂ ਭੱਜ ਕੇ ਜਾਈ, ਉਹ ਕਹਿੰਦੀ ਵੀ ਕੀ ਹੋਇਆ। ਇਹ ਦੇਖੋ, ਇਹ ਦੇਖੋ ਬਾਈ ਜੀ, ਉਹਨੇ ਆਪਦੇ ਬੱਚੇ 'ਤੇ ਹੀ ਮਾਰਨਾ ਸ਼ੁਰੂ ਕਰਿਆ ਵੀ ਤੂੰ ਇਹ ਕੀ ਕੀਤਾ। ਉਹ ਦੇਖੋ, ਉਹ ਮਾਰ ਰਹੀ ਹੈ ਉਹਦੇ ਪੈਰੀ ਪੈ ਰਹੀ ਹੈ ਵੀ ਹੁਣ ਇਹਦੇ ਵਿੱਚ ਇਹ ਕੀ ਕਰੀ ਜਾਵੇ, ਇਹਦਾ ਬੱਚਾ ਹੈ। ਅਤੇ ਮਾਫੀਆਂ ਮੰਗਦੀ ਹੈ ਉਹਦੇ ਅੱਗੇ, ਉਹ ਜਵਾਕ ਨੂੰ ਚੱਕ ਲੈਂਦੀ ਹੈ। ਲਓ ਬਾਈ ਜੀ, ਦੇਖੋ ਬਾਈ ਜੀ, ਉਹ ਪੂਰਾ ਕਿਉਂ ਗੁੱਸਾ ਤਾਂ ਬੰਦੇ ਨੂੰ ਆਉਂਦਾ ਜਦੋਂ ਤੁਹਾਡਾ ਨੁਕਸਾਨ ਹੋ ਜਾਵੇ ਬਾਈ ਜੀ। ਬਾਕੀ ਉਹ ਦੇਖੋ ਵੀ ਇਹ ਹੁਣ ਕੌਣ ਭਰੂਗਾ ਇਹਦਾ? ਦੇਖੋ ਬਾਈ ਜੀ, ਉਹ ਲੇਡੀ ਨੇ ਹੱਥ ਵੀ ਬੰਨੇ, ਕਹਿੰਦੀ ਜੀ ਇਹ ਤਾਂ ਬੱਚਾ ਵੀ ਗਲਤੀ ਹੋ ਗਈ ਤੋਂ। ਅਤੇ ਬਾਕੀ ਇਹ ਦੇਖਿਓ ਬਾਈ ਜੀ, ਉਹਨੇ ਆਪਦੀ ਚੈਨ ਲਾਹੀ ਗਲ 'ਚੋਂ। ਇਹ ਲੋਕ ਕਹਿੰਦੇ ਵੀ ਆਹ ਲਓ, ਜੇ ਤੁਹਾਡਾ ਨੁਕਸਾਨ ਹੈ ਇਹਦੇ ਨਾਲ ਪੂਰਾ ਹੋ ਜੂ, ਵੀ ਮੈਂ ਨੁਕਸਾਨ ਭਰ ਦਿੰਦੀ ਹਾਂ, ਵੀ ਸਾਨੂੰ ਬਖਸ਼ੋ। ਚਲੋ ਵੀ ਇਹਨੇ ਤਾਂ ਗਲਤੀ ਕਰਤੀ ਬਾਈ ਜੀ। ਬਾਕੀ ਤੁਸੀਂ ਕੀ ਕਹੋਗੇ? ਬਾਕੀ ਗਾਲਾਂ ਦੇ ਨਾਲ ਤਾਂ ਬਹੁਤ ਗਾਲਾਂ ਗੁਲਾਂ ਦਿੰਦੇ ਨੇ ਬਾਈ ਜੀ, ਦੇਈ ਜਾਇਆ ਕਰੋ, ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ। ਕਿਉਂ ਲੋਕ ਜਿਹੜੇ ਗੰਦੇ ਲੋਕ ਹੁੰਦੇ ਆ, ਉਹਨਾਂ ਤਾਂ ਇੱਦਾਂ ਕੁਛ ਬੋਲਣਾ ਹੀ ਹੁੰਦਾ। ਬਾਕੀ ਇਹ ਉਹ ਬੰਦਾ ਹੁਣ ਮੈਨੂੰ ਲੱਗਦਾ ਚੈਨ ਜਿਹੀ ਉਹਨੂੰ ਵਾਪਸ ਕਰਨ ਲੱਗ ਗਿਆ, ਉਹ ਉਹਨੂੰ ਖਿੱਚਣ ਲੱਗਿਆ ਉਹਨੂੰ। ਦੇਖੋ ਬਾਈ ਜੀ, ਕਹਿੰਦਾ ਮੈਨੂੰ ਤਾਂ ਇਹ ਪਸੰਦ ਸੀ ਵੀ ਮੈਨੂੰ ਸੋਹਣੀ ਲੱਗੀ, ਮੈਂ ਕਰਤਾ ਇਹ ਕੰਮ। ਅਤੇ ਕਹਿੰਦਾ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨੀ। ਉਹਨੂੰ ਸਮਝਾਇਆ ਬੱਚੇ ਨੂੰ, ਕਹਿੰਦਾ ਚੱਲ ਅੱਜ ਤਾਂ ਹੁਣ ਕਰਤਿਆ ਵੀ ਤੈਨੂੰ ਮਾਫ ਕਰਤਾ। ਉਹਨੇ ਵੀ, ਜਨਾਨੀ ਨੇ ਵੀ ਮਾਫੀ ਮੰਗੀ ਵੀ ਚਲੋ ਵੀ ਤੁਹਾਡਾ ਧੰਨਵਾਦ। ਦੇਖੋ ਬਾਈ ਜੀ, ਕੀ ਕਹੋਗੇ? ਬਾਕੀ ਬਾਕੀ ਗਲਤੀ ਇਹਨਾਂ ਦੀ ਹੈ, ਇਹਨਾਂ ਨੇ ਕਿਤੇ ਸੇਫ ਜਗ੍ਹਾ 'ਤੇ ਖੜ੍ਹਾਉਣੀ ਸੀ ਕਾਰ। ਬਾਕੀ ਬੱਚਿਆਂ ਦਾ ਇਹ 'ਚ ਕੋਈ ਕਸੂਰ ਨਹੀਂ, ਬੱਚੇ ਤਾਂ ਕਹਿੰਦੇ ਉਹਨਾਂ ਦਾ ਮਨ ਨੂੰ ਜਿਹੜੀ ਚੀਜ਼ ਚੰਗੀ ਲੱਗੀ ਉਹ ਕਰ ਗਿਆ, ਉਹਨੇ ਕਰ ਲਈ ਚੋਰੀ। ਅੱਜ ਕੱਲ੍ਹ ਬੱਚੇ ਬਾਕੀ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋਈ ਜਾਂਦਾ ਬਾਈ ਜੀ, ਬੱਚੇ ਤਾਂ ਬੱਚੇ ਹੀ ਨੇ। ਬਾਕੀ ਕੀ ਕਹੋਗੇ ਇਸ ਵੀਡੀਓ ਬਾਰੇ? ਲਓ ਜੀ, ਇਹਨਾਂ ਨੇ ਆਪਦਾ ਮਾਰਿਆ ਸੈਲਫ ਅਤੇ ਕਰੀ ਗੱਡੀ ਬੈਕ, ਇੱਥੋਂ ਚਲੇ ਗਏ ਬਾਈ ਜੀ। ਬਾਕੀ ਕਮੈਂਟਾਂ 'ਚ ਦੱਸੋ।